ਹਾਂ।
DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸੇਲੇ ਵਾਲਾ। ਸੋ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜੀ ਸ੍ਰੀ ਮੁਕਤਸਰ ਸਾਹਿਬ 40 ਮੁਕਤਿਆਂ ਦੀ ਪਵਿੱਤਰ ਧਰਤੀ ਤੇ, ਜਿੱਥੇ ਕਿ ਮੌੜ ਰੋਡ ਤੇ ਸੁੰਦਰ ਨਗਰ ਬਸਤੀ, ਗਲੀ ਨੰਬਰ ਕਿੰਨਾ ਜੀ?
13।
13 ਗਲੀ ਨੰਬਰ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਬਹੁਤ ਹੀ ਗਰੀਬ ਪਰਿਵਾਰ ਹੈ। ਤੇ ਆ ਤੁਸੀਂ ਵੇਖ ਸਕਦੇ ਹੋ, ਪੰਜ ਬੱਚੇ ਆ ਛੋਟੇ ਛੋਟੇ, ਤੇ ਇਹ ਭੈਣ ਦੇ ਜਿਹੜਾ ਘਰ ਵਾਲਾ ਉਹ jail 'ਚ ਹੈ। ਕਾਹਦੇ 'ਚ jail 'ਚ ਗਿਆ ਜੀ ਉਹ?
ਉਹ ਲੜਾਈ ਸੀ, ਉਹ ਨਾ ਤਰੀਕੇ ਚ ਨਹੀਂ ਗਏ ਸੀ ਪੀਓ ਚ।
ਅੱਛਾ ਜੀ।
ਹਾਂ, ਪੀਓ ਚ ਹੋ ਗਏ ਸੀ।
ਸੋ ਲੜਾਈ ਦਾ ਕੇਸ ਸੀਗਾ ਤੇ ਤਰੀਕਾਂ ਪੈਂਦੀਆਂ ਸੀ, ਤਰੀਕ ਤੇ ਨਹੀਂ ਗਏ ਸੀ।
ਹਾਂ, ਲੜਾਈ ਦਾ ਹੀ ਸੀ ਉਹ ਕੋਈ।
ਉਸ ਤੋਂ ਬਾਅਦ ਜਿਹੜਾ ਉਹ jail 'ਚ ਆ ਹੁਣ, ਤੇ ਇਹਨਾਂ ਦਾ ਜਿਹੜਾ ਬਹੁਤ ਮੁਸ਼ਕਲ ਗੁਜ਼ਾਰਾ ਚੱਲ ਰਿਹਾ।
ਹਾਂ, ਇੱਕ ਦੋ।
ਤੇ ਆ ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂ, ਛੱਤ ਜਿਹੜੀ ਇਹਨਾਂ ਦੀ ਵਿਖਾਈ ਜਾਵੇ। ਆ ਲੈਂਟਰ ਹੈ ਜਿਹੜਾ ਬੱਚਿਆਂ ਦੇ ਉੱਤੇ ਡਿੱਗਣ ਵਾਲਾ ਹੋਇਆ ਪਿਆ। ਤੇ ਬੇਨਤੀ ਕਰਦੇ ਆ ਅੱਜ ਦੀ ਜਿਹੜੀ ਸੱਤਾ 'ਚ ਸੂਬਾ ਸਰਕਾਰ ਹੈ, ਸਰਦਾਰ ਭਗਵੰਤ ਮਾਨ ਜੀ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਐਸੇ ਪਰਿਵਾਰਾਂ ਦੀ ਜਿਹੜੀ ਮਦਦ ਕੀਤੀ ਜਾਵੇ। ਤੇ ਜਿਹੜੇ ਮੁਕਤਸਰ ਸਾਹਿਬ ਦੇ ਸੁੰਦਰ ਨਗਰ ਦੇ 13 ਨੰਬਰ ਗਲੀ ਦੇ ਨੁਮਾਇੰਦੇ ਆ, ਜਿਵੇਂ ਕਿ ਸੀਐਮ ਹੈ, ਜਿਹੜੇ ਇੱਥੋਂ ਇਲੈਕਸ਼ਨ ਲੜਦੇ ਆ, ਵੋਟਾਂ ਬਟੋਰਦੇ ਆ ਤੇ ਬਾਅਦ ਚ ਇਹੋ ਜਿਹੇ ਪਰਿਵਾਰਾਂ ਦੀ ਸਾਰ ਨਹੀਂ ਲੈਂਦੇ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਅਸੀਂ ਕਿ ਇਹੋ ਜਿਹੇ ਪਰਿਵਾਰਾਂ ਦੀ ਸਾਰ ਲਈ ਜਾਵੇ, ਇਹਨਾਂ ਦੀ ਮਦਦ ਕੀਤੀ ਜਾਵੇ। ਆ ਲੈਂਟਰ ਆ ਜਿਹੜਾ ਡਿੱਗਣ ਵਾਲਾ ਹੋਇਆ ਪਿਆ, ਪੰਜ ਬੱਚੇ ਆ ਇਹਦੇ ਥੱਲੇ ਸੌਂਦੇ ਆ, ਛੇਵੀਂ ਆਪ ਆ, ਕਦੋਂ ਵੀ ਜਿਹੜਾ ਇਹ ਜਾਨਲੇਵਾ ਹਾਦਸਾ ਬਣ ਸਕਦਾ ਹੈ। ਸੋ ਜੁੜੇ ਰਹਿਣਾ ਸਾਡੇ ਨਾਲ, ਮਿਲਦੇ ਆ ਜਲਦੀ ਹੀ ਅਗਲੀ ਰਿਪੋਰਟ ਤੋਂ ਬਾਅਦ।
Delhi crime national news, ਨਜ਼ਰ ਸਭ ਪਰ।